ਦਰਾਨੇ ਗਸਤ ਆਪਣੇ ਐਸਐਚਓ ਸਾਹਿਬ ਨੂੰ ਕਨਫਰਮੇਸ਼ਨ ਮਿਲਦੀ ਹੈ ਕਿ ਪਿੰਡ ਹਰਦੌਰਤਨ ਦੇ ਸਾਈਡ ਤੋਂ ਜਿਹੜਾ ਇੱਕ ਸੈਕੰਡ ਲਾਈਨ ਡਿਫੈਂਸ ਉੱਪਰ ਨਵੀਂ ਸੜਕ ਬਣੀ ਹੈਗੀ ਹੈ ਕਿ ਉਧਰੋਂ ਨੌਜਵਾਨ ਆ ਰਹੇ ਨੇ ਦੋ ਚੜੇ ਹੋਏ ਮੋਫੜ ਦੇ ਉੱਪਰ ਵਾਈਟ ਕਲਰ ਦੀ ਜੇ ਇਹਨਾਂ ਨੂੰ ਰੋਕਿਆ ਜਾਵੇ ਤਾਂ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਕੋਈ ਨਸ਼ੇਲੀ ਚੀਜ਼ ਜਾਂ ਹਿਰੋਇਨ ਬਰਾਮਦ ਹੋ ਸਕਦੀ ਹੈ ਇਹ ਐਕਚੁਅਲੀ ਨੌਜਵਾਨ ਦੋਵੇਂ ਇੱਕ ਕੋਟ ਖਾਲਸਾ ਤੇ ਇੱਕ ਕੋਟ ਆਜ਼ਮਤ ਰਹਿਣ ਵਾਲੇ ਹਮਸਰ ਦੇ ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੋ ਕਿ ਐਕਚੁਅਲੀ ਇਸ ਤਰ੍ਹਾਂ ਹੈ ਕਿ ਇਹ ਡਰੋਨ ਦੇ ਰਸਤੇ ਜਿਹੜੀ ਹੈ ਨਾ ਉਹ ਮੰਗਵਾ ਲੈਂਦੇ ਸੀਗੇ ਤੇ ਖੇਤਾਂ ਦੇ ਵਿੱਚ ਸਟਵਾਲੇ ਸੀ ਕਿਤੇ ਦੂਰ ਦਰ ਮਸ ਹਾਂ ਸਰ ਕੀ ਮਾਮਲਾ ਹੈ ਜੇ ਜਿਹੜੇ 1 ਕਿਲੋ ਹੀਰੋਇਨ ਫੜੀ ਗਈ ਹੈ ਤੇ ਦੋ ਨੌਜਵਾਨ ਫੜੇ ਗਏ ਉਹਦੇ ਅਹ ਬਰਦਰ ਇਸ ਤਰ੍ਹਾਂ ਹੈ ਆਪਣੇ ਐ ਐਸਐਸਪੀ ਸਾਹਿਬ ਅਮਰੇਸ਼ਰ ਦਿਹਾਤੀ ਸਰਦਾਰ ਸਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ ਆਪਣੀ ਪੁਲਿਸ ਫੋਰ ਜਿਹੜੀ ਹੈ ਭੇੜੇ ਅੰਸਰਾਂ ਸਬੰਧ ਵਿੱਚ ਮੌਕੇ ਤੇ ਗਸ਼ਤ ਮਜੂਦ ਸੀ ਇਲਾਕਾ ਦਰਾਨੇ ਗਸ਼ਤ ਆਪਣੇ ਐਸਐਚਓ ਸਾਹਿਬ ਨੂੰ ਕਨਫਰਮੇਸ਼ਨ ਮਿਲਦੀ ਹੈ ਕਿ ਪਿੰਡ ਹਰਦੋਰਤਨ ਦੀ ਸਾਈਡ ਤੋਂ ਜਿਹੜਾ ਇੱਕ ਸੈਕੰਡ ਲਾਈਨ ਡਿਫੈਂਸ ਰੋਡ ਉੱਪਰ ਨਵੀਂ ਸੜਕ ਬਣੀ ਹੈਗੀ ਹੈ ਕਿ ਉਧਰੋਂ ਨੌਜਵਾਨ ਆ ਰਹੇ ਨੇ ਦੋ ਚੜੇ ਹੋਏ ਮੋਫੜ ਦੇ ਉੱਪਰ ਵਾਈਟ ਕਲਰ ਦੀ ਜੇ ਇਹਨਾਂ ਨੂੰ ਰੋਕਿਆ ਜਾਵੇ ਤਾਂ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਕੋਈ ਨਸ਼ੇਲੀ ਚੀਜ਼ ਜਾਂ ਹਿਰੋਇਨ ਬਰਾਮਦ ਹੋ ਸਕਦੀ ਹੈ ਇਹਨਾਂ ਨੇ ਇਨ ਦਾ ਮੇਨ ਟਾਈਮ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਲੱਗ ਕੇ ਨਕਾ ਲਗਾ ਲਿਆ ਨਕਾ ਲਗਾਉਣ ਤੋਂ ਬਾਅਦ ਇਹਨਾਂ ਨੇ ਉਹਨੂੰ ਹੀ ਮੋਪੜ ਨੂੰ ਰੋਕਿਆ ਰੋਕ ਕੇ ਇਹਨਾਂ ਨੇ ਇਨ ਦਾ ਮੇਨ ਟਾਈਮ ਮੈਨੂੰ ਇਹਨਾਂ ਨੇ ਫੋਨ ਕਰ ਦਿੱਤਾ ਮੌਕੇ ਤੇ ਮੈਂ ਵੀ ਪਹੁੰਚ ਜਾਣਾ ਜੀ ਥੋੜੀ ਦੇਰ ਬਾਅਦ ਉੱਥੇ ਜਾ ਕੇ ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਦੋਵਾਂ ਮੁੰਡਿਆਂ ਕੋਲ ਕੁਛ ਕਿਸ ਤੇ ਦੌਰਾਨ ਮੇਰੀ ਮੌਜੂਦਗੀ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਮੁੰਡਾ ਨਾਮਦੇਵ ਸੀਗਾ ਉਹਨੇ ਕਾਲੀ ਜੈਕਟ ਪਾਈ ਸੀ ਉਹ ਜੈਕਟ ਦੇ ਅੰਦਰਲੇ ਪਾਸੇ ਅੰਕਲ ਫਾਫੇ ਜਿਹੜਾ ਉਹ ਆਪਾਂ ਅ ਦੇਖਦੇ ਆ ਉਹਦੇ ਵਿੱਚ ਦੋ ਅੱਧਾ ਅੱਧਾ ਕਿਲੋ ਦੇ ਪੈਕੇਟ ਸੀਗੇ ਜਿਹੜੇ ਕਿ ਕਰੀਬ 1 ਕਿਲੋ ਹੀਰੋਇਨ ਦੇ ਬੰਦੇ ਸੀਗੇ ਔਰ ਫਿਰ ਇਹਨਾਂ ਨੂੰ ਮੌਕੇ ਤੇ ਪੁਸ਼ਕਿਸ਼ ਕੀਤੀ ਜਾਂਦੀ ਹੈ ਪੁਸ਼ਕਿਸ਼ ਕਰਨ ਤੋਂ ਬਾਅਦ ਉੱਥੇ ਮੌਕੇ ਤੇ ਜੋ ਵੀ ਕਰ ਰਹੀ ਹੈਗੀ ਹੈ ਉਸ ਤੋਂ ਬਾਅਦ ਆਪਣਾ ਨੂੰ ਲਿਆ ਕੇ ਅਫੀਅਤ ਦਲਚਕਰਨ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਅਮਲ ਤੇ ਲੈਂਦੀ ਜਾ ਰਹੀ ਹੈ ਸਰ ਕਿਹਦੇ ਲੈਣ ਵਾਲੇ ਨੇ ਦੋਵੇਂ ਨੂੰ ਇਹ ਐਕਚੁਅਲੀ ਨੌਜਵਾਨ ਦੋਵੇਂ ਇੱਕ ਕੋਟ ਖਾਲਸਾ ਤੇ ਇੱਕ ਕੋਟ ਆਜ਼ਮਤ ਰਹਿਣ ਵਾਲੇ ਹਮਸਰ ਦੇ ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੋ ਕਿ ਐਕਚੁਅਲੀ ਇਸ ਤਰ੍ਹਾਂ ਹੈ ਕਿ ਇਹ ਡਰੋਨ ਦੇ ਰਸਤੇ ਜਿਹੜੀ ਹੈ ਨਾ ਉਹ ਮੰਗਵਾ ਲੈਂਦੇ ਸੀਗੇ ਤੇ ਖੇਤਾਂ ਦੇ ਵਿੱਚ ਸਟਵਾਲੇ ਜਿਹਾ ਕਿਤੇ ਦੁਰਦੁਰ ਸਰ ਪਹਿਲੇ ਵੀ ਕਿੰਨਾ ਬਹੁਤ ਨੇ ਹਾਂ ਉਹ ਉਸੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹਨਾਂ ਨੂੰ ਕੋਈ ਖੂਫੀਆ ਇਨਫੋਰਮੇਸ਼ਨ ਮਿਲੀ ਹੈ ਕਿ ਇਸ ਤਰ੍ਹਾਂ ਨਾਲ ਕਰਕੇ ਆ ਜਿਹੜੇ ਆ ਰਹੇ ਨੇ ਜਵਾਨ ਨੌਜਵਾਨ ਇਹਨਾਂ ਨੂੰ ਰੁਕਿਆ ਜਾਵੇ ਤੇ ਵੀ ਇਹ ਇਸ ਧੰਦੇ ਦੇ ਵਿੱਚ ਹੈਗੇ ਨੇ ਸੋ ਸਾਡੀ ਪੁਲਿਸ ਪਾਰਟੀ ਨੇ ਮਸਤਾਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਮੌਕੇ ਤੇ ਹੀ ਤੇ ਅਗਲੀ ਕਾਰਵਾਈ ਜਿਹੜੀ ਉਹ ਆਪਾਂ ਕਰ ਰਹੇ ਆ ਆ ਜਨਨ ਸਰ ਗਦਨੇ ਸਰ ਇੱਕ ਕਿਲੇ ਵੀ ਕੁਛ ਨੂੰ ਕਨਫਾਈਨਮੈਂਟ ਮੰਗਾ ਦਿੱਤਾ ਹਾਂ ਮੈਂ ਇਹੀ ਤੁਹਾਨੂੰ ਦੱਸ ਰਿਹਾ ਆ ਜਨਨ ਨੂੰ ਕੋਰਟ ਦੇ ਵਿੱਚ ਆਪਾਂ ਪੇਸ਼ ਕਰਾਂਗੇ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਜੂਝ ਸੰਜ ਕਰ ਦਿੱਤੇ ਜਾਣਗੇ ਉਦਨਾਸ਼ਾ ਕਰਦੇ ਨਾਲ ਉਹਦਾ ਵੀ ਆਪਾਂ ਡੋਪ ਟੈਸਟ ਕਰਾਵਾਂਗੇ ਜੀ ਚੱਲਿਆਂ ਲੈ ਕੇ ਨਾਲ ਮੈਡੀਕਲ ਵੀ ਕਰਾਵਾਂਗੇ ਜੀ ਉਸ ਤੋਂ ਬਾਅਦ ਜੋ ਜੋ ਸਾਹਮਣੇ ਆਏਗਾ ਤੁਹਾਡਾ ਜੂਝ ਸੰਜ ਕਰਾਂਗੇ ਬੈਕਵਰਡ ਇਹਦੇ ਵਿੱਚ ਹਾਂ ਉਹਦੇ ਵਿੱਚ ਆਪਾਂ ਇਹਨਾਂ ਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕੱਢ ਰਹੇ ਆ ਜਿਹੜੇ ਜਿਹੜੇ ਵੀ ਨਾਲ ਲੈਣਾ ਦੇ ਐਸੋਸੀਏਟ ਹੋਣਗੇ ਉਹ ਆਪਾਂ ਜਰੂਰ ਨਾਲ ਟੈਂਗਲ ਕਰਕੇ ਤੁਹਾਨੂੰ ਦੱਸ ਦਿਆਂਗੇ ਪਾਕਿਸਤਾਨ ਦੇ ਨਾਲ ਲਿੰਕ ਸਰਫੜੇ ਨੇ ਉਹਨਾਂ ਦਾ ਕੋਈ ਸੈਂਟੈਂਸ ਅੰਦਰ ਨਹੀਂ ਨਾ ਦੱਸਿਆ ਕਿੱਲੇ ਦੱਸਦਾ ਫੜੇ ਦੀ 3 ਦਿਨ ਕਿੱਲੇ ਹੀ ਫੜੇ ਆ ਵੀਰੀਫਾਈ ਕਰ ਲੈਣੇ ਜੀ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਗਾ ਤੁਹਾਨੂੰ ਦੱਸਾਂਗੇ ਜਰੂਰ ਸਰ ਇਹਨਾਂ ਦੇ ਪਾਕਿਸਤਾਨ ਨਾਲ ਲਿੰਕ ਇਹਨਾਂ ਦੇ ਮੋਬਾਈਲ ਡਿਟੇਲ ਚੈੱਕ ਕੀਤੀਆਂ ਜੀ ਹਾਂ ਬਿਲਕੁਲ ਬ੍ਰਦਰ ਇਸ ਤਰ੍ਹਾਂ ਹੀ ਹੈ ਜਦੋਂ ਇਹ ਮੰਗਵਾਉਂਦੇ ਨੇ ਕਿਤਨਾ ਕਿਤੇ ਇਹਨਾਂ ਦੇ ਲਿੰਕ ਤੇ ਜੁੜਦੇ ਹੋਣਗੇ ਨਾ ਜੀ ਤਾਂ ਇਹ ਕੋ ਇੱਥੇ ਮੰਗਵਾ ਲੈਂਦੇ ਨੇ ਸੋ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਜੋ ਵੀ ਹੈ ਟੈਕਨੀਕਲੀ ਆਪਾਂ ਉਹਨੂੰ ਕੱਢ ਰਹੇ ਆਂ ਔਰ ਜੋ